ਆਹਾ ਓਏ, ਆਹ ਗੁਰਬੇਲ, ਆਹ ਕੰਜਰ ਦੇ, ਆਹ ਮੈਂ ਕਦੇ ਹਾਲ ਹੀ ਨਹੀਂ ਦੇਖਿਆ। ਆਹ ਓਏ ਬਜਾਂਦ ਦਾ ਓਏ।
ਸਟਾਰਟ।
ਆਹ ਕੰਜਰ ਦਾ ਬਜਾਂਦ ਓਏ।
ਆਹਾ?
ਹਾਂ ਓਏ।
ਓਏ ਤੈਨੂੰ ਤੇਰੇ ਵਰਗਿਆਂ ਨੂੰ ਕੀ ਪਤਾ ਇਹ ਗੱਲਾਂ ਦਾ?
ਕਿਉਂ?
ਓਏ ਤੁਸੀਂ ਦੂਜੂ ਖੇਤੀ ਕਰਦੇ ਹੋ।
ਤੇ ਤੂੰ ਤੀਜੂ ਕਰਦਾ ਹੈ?
ਓਏ ਅਸੀਂ ਦੂਜੂ ਕਰਦੇ ਆਂ।
ਕਿਹੜੇ ਲੋਟ ਦੂਜੂ, ਕਿਹੜੇ ਲੋਟ ਕਰਦਾ?
ਅਸੀਂ ਯੂਨੀਵਰਸਿਟੀ ਦੇ ਹਿਸਾਬ ਨਾਲ ਚੱਲਦੇ ਆਂ।
ਕਿਹੜੇ ਯੂਨੀਵਰਸਿਟੀ? ਮਰੀ ਜਾਣਾ ਭੈਣ, ਇਹ ਤਾਂ ਐਂ ਕਰਿਆ ਪਿਆ ਜਿਵੇਂ ਅਣਜਾਣ ਜੇ ਨਾਈ ਨੇ ਸਿਰ ਕੱਟਿਆ ਹੁੰਦਾ ਹੈ।
ਓਏ ਨਹੀਂ ਯਾਰ, ਤੈਨੂੰ ਇਹ ਗੱਲਾਂ ਦਾ ਪਤਾ ਨਹੀਂਗਾ ਯਾਰ।
ਓਏ ਮਰੀ ਜਾਣਾ ਯਾਰ।
ਉਹ ਚੰਜੋ ਚਾਰ ਚਫੇਰੋਂ ਨਾ।
ਹਾਂ।
ਇਹ ਵਾਹਣ ਚ ਗਰਮੈਸ਼ ਨਹੀਂ ਵੜਦੀ, ਪਹਿਲਾਂ ਵਾਹਣ ਵਾਹਿਆ ਹੋਵੇ।
ਅੱਛਾ ਜੀ।
ਹਾਂ, ਹੁਣ ਜਿਹੜਾ ਉਹ ਉਹਨਾਂ ਨੂੰ ਤੇਲਾ ਤੱਪਾ ਨਹੀਂ ਪੈਂਦਾ, ਬਾਹਰੋਂ ਬਿਮਾਰੀ ਨਹੀਂ ਜਾਂਦੀ ਉਹਦੇ ਤੱਕਰ। ਇੱਥੇ ਜਾਂਦੀ ਬਿਮਾਰੀ, ਜਦੋਂ ਡਿੱਗੂਗੀ ਐ, ਐਂ ਬੁੱਚ ਜੂ ਬਸ ਬਿਮਾਰੀ।
ਹਾਂ, ਮਾਰੋ ਕਾਲਿਆਂ ਨੂੰ।
ਯੂਨੀਵਰਸਿਟੀ ਦੇ
ਐਡੇ ਐਡੇ ਤੂੰ ਮਤਲਬ ਤੂੰ ਇਹ ਫਿਰ ਤੂੰ ਕਿੱਥੋਂ ਕਿ ਯੂਨੀਵਰਸਿਟੀ ਚੋਂ ਇਕੱਠੇ ਕਰਕੇ ਲਿਆਉਣਾ ਹੈ?
ਆਪਾਂ ਯੂਨੀਵਰਸਿਟੀ ਚੋਂ ਚੱਲਦੇ ਆ, ਮੇਰੇ ਕੋਲ ਐਡੇ ਐਡੀਆਂ ਕਾਪੀਆਂ ਭਰੀਆਂ ਪਈਆਂ ਨੇ।
ਅੱਛਾ ਜੀ।
ਹਾਂ।
ਆਹ ਪੌਂਡਾ ਵੀ ਯਾਰ, ਇਹ ਪੌਂਡੀ ਮੰਨ ਲੈ ਵੀ ਪੌਂਡਾ ਹੈ ਕਿ ਪੌਂਡੀ ਹੈ ਇਹ? ਪੌਂਡੀ ਹੈ ਕਿ ਪੌਂਡਾ ਹੈ ਇਹ?
ਇਹ ਪੌਂਡਾ ਹੈ, ਪੌਂਡੀ ਦਾ ਪ੍ਰਾਹੁਣਾ।
ਅੱਛਾ, ਪੌਂਡੀ ਦੇ ਘਰਾਂ ਵਾਲਾ।
ਪੌਂਡੀ ਦੇ ਘਰਾਂ ਵਾਲਾ।
ਮਾਰੋ ਤੁਹਾਡੀ ਭੈਣ ਨੂੰ।
ਹਾਂ।
ਇਹਦਾ ਫਿਰ ਗੇਲੇ ਗੁੜ ਹੀ ਖਾਸਾ ਨਿਕਲਿਆ ਹੋਣਾ।
ਓਏ ਇਹਦੀ ਤੂੰ ਸੁਣ ਲੈ, ਤੈਨੂੰ ਸੁਣਾਉਣਾ ਕਹਾਣੀ।
ਹਾਂ, ਸੁਣਾ, ਸੁਣਾ।
ਇਹਦੀ ਤਾਂ ਲੰਮੀ ਹੈ ਕਹਾਣੀ।
ਅੱਛਾ ਜੀ।
ਹਾਂ।
ਹਾਂ।
ਇਹ ਜਦੋਂ ਭੈਣ ਦੇ ਯਾਰ ਦੀ, ਹਲੇ ਤਾਂ ਮੈਂ ਲਾਈ ਇੱਕ ਖੁੱਡਾ ਇਹ ਖਾਲ ਦੇ ਨਾਲ ਨਾਲ।
ਹਾਂ। ਹਾਂ।
ਟਰਾਲੀ ਭਰ ਗਈ ਗੁੜ ਦੀ।
ਗੁੜ ਦੀ?
ਹਾਂ।
ਉਹ ਤਾਈਓਂ ਫਿਰ ਉਹਦੇ ਤਾਈ ਥਾਲ 'ਚ ਧਰੀ ਜਾਂਦੀ ਸੀ, ਉੱਤੇ ਕੱਪੜਾ ਧਰਿਆ, ਮੈਂ ਕਿਹਾ ਤਾਈ ਆਹ ਕੀ ਹੈ?
ਹਾਂ।
ਕਹਿੰਦੀ ਭਾਈ ਇਹ ਤਾਂ ਗੁੜ ਦੀਆਂ ਭੇਲੀਆਂ, ਮੈਂ ਤਾਂ ਵੰਡ ਕੇ ਆਉਣੀ ਆ ਵਿਹੜੇ 'ਚ ਸਾਡੇ 'ਚ।
ਇਹ ਚੋਂ ਨਾ, ਇਹਦੇ ਚੋਂ, ਆਹ ਆਪਣੀ ਪੌਂਡੀ ਚੋਂ ਇੱਕ ਟਰਾਲੀ ਭਰ ਗਈ ਸਹੀ ਗੁੜ ਦੀ।
ਹਾਂ। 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 ਗੁੜ ਦੀ?
ਹਾਂ, ਇਹਦੇ ਨਾ ਐਡੇ ਐਡੇ ਛਿਲਕ।
ਉਹ ਦੇਖੀਂ ਅੱਖ ਹੀ ਕੱਢਤੀ ਸੀ।
ਅੱਖ ਨਹੀਂ।
ਹਾਂ।
ਮੈਨੂੰ ਫਿਰ ਗੁੱਸਾ ਆਉਂਦਾ ਹੈ।
ਇੰਨਾ ਵੀ ਨਾ
ਐਡੇ ਐਡੇ ਛਿਲਕ ਭੈਣ, ਜਦੋਂ ਨਾ ਬੰਦਾ ਐ ਚੂਪਦਾ,
ਹਾਂ, ਸਿਰੇ ਲੱਗ ਜਾਂਦਾ ਕੰਮ।
ਕੱਪੜੇ ਵਾਂਗੂ ਪਾਟਦਾ ਹੈ।
ਫੇਰ ਤਾਂਹੀਓ ਬਈ ਪੌਂਡਾ ਹੈ ਫਿਰ।
ਪੌਂਡਾ ਹੈ। ਜੇ ਪੌਂਡੀ ਹੋਵੇ ਤਾਂ ਟੁੱਟ ਜੇ, ਇਹ ਪੌਂਡਾ ਹੈ।
ਕਿਉਂ ਭੈਣ ਦਿਆ ਗੱਪ।
ਖੰਭੇ ਜਿੱਡੇ ਏਡੇ ਤਾਂ ਗੰਨੇ ਸੀ ਇਹਦੇ ਤੁਸੀਂ ਦੱਬੇ ਹੈਗਾ, ਉਹਦੇ ਨਾਲ ਪਰ ਗ੍ਰਾਈਂਡਰ ਨਾਲ ਵੱਢੇ।
ਇਹਦਾ ਫਿਰ ਲਿਆਉ ਦੱਬਣ ਵਾਸਤੇ ਵੀ JCB ਸੱਦੀ ਹੋਊ।
ਤੇ ਹੋਰ ਹੁਣ ਲੈ, 7 ਫੁੱਟ ਡੂੰਘਾ, 3 ਇੰਚ।
ਇਹ ਮੇਰੇ ਮਾਲਕਾ ਕੁਛ ਹੋਰ ਨਾ ਕਰ ਦੇ ਕਹਿਣਾ।
ਓਏ ਨਹੀਂ, ਖੜ ਜਾ, ਜਾਨਾ ਕਾਹਨੂੰ ਐ?
ਜਾਨਾ ਦੇਖੀ। ਕਾਹਨੂੰ ਯਾਰ?
ਆਹ ਦੇਖ।
ਆਹ ਬਾਲਣ ਬੂਲਣ ਜਾਂ ਇਹ?
ਇਹ ਬਾਲਣ ਬੂਲਣ ਮੇਲਾ ਨਹੀਂ ਲਾਇਆ ਸੀ ਉੱਥੇ ਕਿਸਾਨ ਯੂਨੀਅਨ ਵਾਲਿਆਂ ਨੇ, ਉਹਦੇ ਵਾਲਿਆਂ ਨੇ, ਖੇਤੀਬਾੜੀ ਵਾਲਿਆਂ ਨੇ।
ਠੀਕ ਹੈ, ਠੀਕ ਹੈ, ਠੀਕ ਹੈ।
ਉਹ ਗਲਾਸ ਗਲੂਸ ਮਚਾਏ ਨੇ। ਆਹ ਦੇਖ, ਆਹ ਇੱਕ ਪੌਂਡੇ ਦੀ ਜੜ ਹੈ ਇਹਦੀ, ਇੱਕ ਗੰਨੇ ਦੀ ਦੇਖ।
ਕਮਾਲ ਆ, ਗੱਲ ਪੱਕੀ ਆ ਯਾਰ, ਇਹ ਤਾਂ ਭੈਣ ਚੋਦ ਟਰਾਲੀ ਵਾਸ ਦੀ ਪਈ ਆ ਸਿੱਟੀ ਇੱਥੇ।
7 ਫੁੱਟ 3 ਇੰਚ ਡੂੰਘਾ ਗੰਨਾ ਦੱਬਿਆ ਸੀ।
ਉਹ ਫਿਰ ਉੱਧਰ ਤਾਂਹੀਓ ਹਾਈਡਰਾ ਤੇ JCB ਇੱਥੇ ਆਈ ਸੀ।
ਹਾਂ, ਹਾਂ, ਉਹ ਆਪਣੇ ਅਮਲੀ ਭੰਗੀ ਦੇ ਖੇਤ ਆਈ ਸੀ ਉਹ।
ਉਹ ਠੀਕ ਹੈ ਗੱਲ।
ਹਾਂ।
ਕਿਉਂ ਕੰਜਰ ਦਾ ਬੁੰਡ ਪਾੜੀ ਜਾਂਦਾ?
ਓਏ ਐਵੇਂ ਹੀ ਪਾੜੀ ਜਾਂਦਾ, ਊਈਂ ਮਰੀ ਜਾਂਦਾ ਤੂੰ। ਤੇਰੇ ਵਰਗੇ ਤਾਂ ਐਂ ਤਾਂ ਫਿਰ ਸਾਨੂੰ ਫਿਰ ਹਰੇਕ ਹੀ ਫੁੱਦੂ ਬਣਾ ਜਾ ਕਰਨ, ਭੱਜ ਗਿਆ ਨਾ ਮਿੰਟ 'ਚ ਹੀ। ਐਂ ਤਾਂ ਫਿਰ ਅਸੀਂ ਗੱਪਾਂ ਗੁੱਪਾਂ 'ਚ ਨਹੀਂ ਆਉਣ ਦਿੰਦੇ ਤੇ ਬਣਿਆ ਫਿਰਦਾ ਹੋਏਗਾ ਬੈਲੀ। ਸਾਨੂੰ ਭਾਵੇਂ ਦੀ ਭੋਰਾ ਹੋਰ ਖਾਣੀ ਪੈ ਜੇ, ਹਲੇ ਤਾਂ ਧੀ ਦੇ ਖਸਮਾਂ ਦੀ ਮਿਲਦੀ ਘੱਟ ਹੈ, ਜੇ ਮਿਲਦੀ ਹੋਵੇ ਨਾ ਫੇਰ ਤਾਂ ਰੰਗਲ 'ਚ ਮੰਗਲ ਲਾ ਦੇਈਏ, ਤੇਰੇ ਵਰਗੇ ਨੂੰ ਗੱਲ ਨਾ ਕਰਨ ਦੇ। ਗੱਲ ਤਾਂ ਹੁਣ ਵੀ ਨਹੀਂ ਕਰਨ ਦਿੰਦੇ, ਨਾਲੇ ਸ਼ਾਰਟ ਦੀ ਆਉਂਦੀ ਹੈ। ਬਸ ਲੱਗ ਗਈਆਂ ਮਸ਼ੀਨਾਂ ਉਧਰ, ਬਣ ਗਈਆਂ ਤੂੜੀਆਂ, ਆਉਣਗੇ ਡੱਕਰੇ, ਚੱਕੀ ਚੱਲਾਂਗੇ ਫਿਰ ਸਤਿਗੁਰ ਨਾਨਕ ਨੀਲਾ ਨਹਿਰੀ ਕਰਿਆ ਕਰਾਂਗੇ।